ਸਾਨੂੰ ਦੱਸਦੇ ਨੇ ਕਿਵੇਂ ਪ੍ਰਵਾਨ ਹੋਵੇਗਾ। ਉਹ ਬਚਨ ਸੋਰਠ ਰਾਗ ਦੇ ਅੰਦਰ ਧੰਨ ਧੰਨ ਸਤਿਗੁਰੂ ਅਮਰਦੇਵ ਮਹਾਰਾਜ ਆਪਣੀ ਜ਼ੁਬਾਨੇ ਪਾਕ ਤੋਂ ਸਾਡੇ ਤੇ ਕਿਰਪਾ ਕਰ ਰਹੇ ਨੇ, ਸਾਡੇ ਤੇ ਮਿਹਰ ਕਰਦੇ ਨੇ, ਹਿਰਦਿਆਂ 'ਚ ਪ੍ਰਕਾਸ਼ ਹੋ ਜਾਵੇ ਤੇ ਸਾਨੂੰ ਅਮਰ ਮੁਕਤ ਪਦਵੀ ਪ੍ਰਾਪਤ ਹੋਵੇ। ਜਿਉਂਦੇ ਜੀ ਹਿਰਦੇ ਵਿੱਚ ਦਾਸਾ ਭਾਵ ਆਵੇ ਤੇ ਦਾਸਾ ਭਾਵ ਵਿੱਚ ਜੋਤ ਪ੍ਰਗਟਾਵੇ, ਪ੍ਰਕਾਸ਼ ਹੋ ਜਾਏ। ਉਹ ਮਹਾਰਾਜ ਦੁਨੀਆ ਨੂੰ ਤਾਰਦੇ ਨੇ ਸਰਗੁਣ ਸਰੂਪ ਦੇ ਅੰਦਰ। ਸਤਿਗੁਰਾਂ ਦੇ ਕੋਲ ਵੀ ਇਸੇ ਤਰ੍ਹਾਂ ਸੰਗਤਾਂ ਚੱਲ ਕੇ ਆਇਆ ਕਰਦੀਆਂ ਸਨ, ਜਿਸ ਤਰ੍ਹਾਂ ਆਪਾਂ ਸਤਿਗੁਰੂ ਦੇ ਦੀਦਾਰ ਕਰਨ, ਵਿਚਾਰ ਸੁਣਨ ਵਾਸਤੇ ਆਉਣੇ ਆ, ਸੰਗਤ ਕਰਨ ਲਈ ਆਉਣੇ। ਗਰੀਬ ਨਵਾਜ ਦੇ ਕੋਲ ਸੰਗਤ ਆ ਕੇ ਤਰ੍ਹਾਂ ਤਰ੍ਹਾਂ ਦੇ ਪ੍ਰਸ਼ਨ ਕਰਿਆ ਕਰਦੀ ਹੈ ਤੇ ਮਹਾਰਾਜ ਜੀ ਨੇ ਜਿੰਨੀ ਬਾਣੀ ਉਚਾਰੀ ਹੈ ਨਾ, ਸਭ ਉਹਨਾਂ ਦੇ ਪ੍ਰਸ਼ਨਾਂ ਦੇ ਉੱਤਰ ਨੇ। ਉਹਨਾਂ ਦੀ ਉਲਝੀ ਹੋਈ ਤਾਣੀ ਨੂੰ ਸੁਲਝਾਉਣ ਵਾਸਤੇ ਆ, ਭੁੱਲੇ ਹੋਇਆਂ ਨੂੰ ਮਾਰਗ ਪਾਉਣ ਵਾਸਤੇ ਆ, ਜਿਹੜੇ ਦੂਰ ਦੇਖ ਰਹੇ ਆ ਨਾ, ਉਹਨਾਂ ਨੂੰ ਆਪਣਾ ਨਿਜ ਸਰੂਪ ਦਿਖਾਉਣ ਦੇ ਲਈ ਉਪਦੇਸ਼ ਹੈ। ਉਹ ਪਵਿੱਤਰ ਉਪਦੇਸ਼ ਮਹਾਰਾਜ ਜੀ ਕਿਰਪਾ ਕਰਦੇ ਨੇ। ਜਦੋਂ ਕੋਈ ਪ੍ਰਸ਼ਨ ਕਰਦਾ ਹੈ, ਸਤਿਗੁਰੂ ਦੇ ਕੋਲ ਸਿੱਖਾਂ ਨੇ ਤਰ੍ਹਾਂ ਤਰ੍ਹਾਂ ਦੇ ਪ੍ਰਸ਼ਨ ਕਰਿਆ ਕੀਤੇ ਨੇ, ਕਰਨਾ ਕੀਤੇ ਨੇ, ਮਹਾਰਾਜ ਉਹਨਾਂ ਦਾ ਉੱਤਰ ਦਿੰਦੇ। ਸਤਿਗੁਰੂ ਪੁੱਛਦੇ ਨੇ, ਭਾਈ ਸੰਸਾਰ ਦੇ ਵਿੱਚ ਤੁਸੀਂ ਇਸ ਸੰਸਾਰ ਵਿੱਚ ਆਏ ਹੋ, ਤੁਹਾਡਾ ਕੌਣ ਹੈ? ਤੇ ਸਾਰਿਆਂ ਨੇ ਕੋਈ ਕੋਈ ਜਵਾਬ ਦਿੰਦਾ ਜੀ, ਕੋਈ ਕਹਿੰਦਾ ਮੇਰੇ ਧੀਆਂ ਪੁੱਤਰ ਏ, ਮੇਰੀ ਸੰਭਾਲ ਕਰਨਗੇ। ਬੱਚੇ ਕਹਿੰਦੇ ਸਾਡੇ ਮਾਂ ਬਾਪ ਨੇ। ਕੋਈ ਕਹਿੰਦਾ ਜੀ ਮੇਰੇ ਰਿਸ਼ਤੇਦਾਰ ਬੜੇ ਸਿਆਣੇ ਕਾਬਲ ਨੇ। ਤੇ ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ, ਕੋਈ ਮਿੱਤਰ ਕੋਈ ਦੋਸਤ ਕਹਿੰਦਾ ਹੈ। ਮਹਾਰਾਜ ਫਿਰ ਦੱਸਦੇ ਨੇ ਮਿੱਤਰ ਕਿਹੜੇ ਨੇ, ਰਿਸ਼ਤੇਦਾਰ ਕਿਹੜੇ ਨੇ, ਸੱਜਣ ਕਿਹੜੇ ਨੇ ਤੇ ਕਿਹੜੇ ਜਿਹੜੇ ਤੁਹਾਡੇ ਨਾਲ ਨਹੀਂ ਨਿਭ ਸਕਦੇ। ਉਹ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰ ਰਹੇ ਨੇ। ਮਹਾਰਾਜ ਕਹਿੰਦੇ ਸੋ ਸਿੱਖ ਸਖਾ ਬੰਧਪ ਹੈ ਭਾਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਦੁਨੀਆ ਤਾਂ ਸਾਰੀ ਜਿਉਂਦੀ ਏ, ਦੁਨੀਆ ਸਾਰੀ ਦੇ ਵਿੱਚ ਜੀਵ ਨੇ, ਉਹ ਤਰ੍ਹਾਂ ਤਰ੍ਹਾਂ ਦੇ ਨੇ, ਆਪਣੀ ਆਪਣੀ ਜੂਨੀ ਦੇ ਮੁਤੱਲਕ ਜੀਵਨ ਜਿਉਂਦੇ ਨੇ, ਸੰਸਾਰ ਦੇ ਵਿੱਚ ਚੱਲਦੇ ਨੇ।
ਕੁਝ ਕੋਲ ਗਿਆਨ ਹੈ, ਕੁਝ ਕੋਲ ਨਹੀਂ, ਕੁਝ ਕੋਲ ਸਮਝ ਹੈ, ਕੁਝ ਕੋਲ ਸੂਝ ਨਹੀਂ ਹੈ। ਮਹਾਰਾਜ ਸੱਚੀ ਸਰਕਾਰ ਮਿਹਰ ਕਰਦੇ, ਉਹ ਸੰਸਾਰ ਦੇ ਅੰਦਰ ਸਿੱਖ ਏ ਜਿਹੜਾ ਗੁਰੂ ਦੀ ਸਿੱਖਿਆ ਨੂੰ ਗ੍ਰਹਿਣ ਕਰਦਾ ਹੈ। ਸਿੱਖੀ ਸਿੱਖਿਆ ਗੁਰ ਵਿਚਾਰ, ਉਹ ਸਿੱਖ ਏ ਜਿਹੜਾ ਆਪ ਗੁਰੂ ਦੀ ਵਿਚਾਰ ਨੂੰ, ਗੁਰੂ ਕੀ ਸਿੱਖੀ ਨੂੰ, ਗੁਰੂ ਕੀ ਸਿੱਖਿਆ ਨੂੰ ਹਿਰਦੇ ਵਿੱਚ ਧਾਰਨ ਕੀਤਾ ਹੈ ਤੇ ਦੂਜੇ ਨੂੰ ਮਾਰਗ ਪਿਆ ਦਰਸਾਉਂਦਾ, ਉਹੀ ਸਿੱਖ ਹੈ। ਨਹੀਂ ਤਾਂ ਸਿੱਖ ਸਾਖਾ ਬਹੁਤੇ ਕੀਏ, ਕਿਸੋ ਕੀਓ ਨਾ ਮੀਤ। ਕਬੀਰ ਸਾਹਿਬ ਮਹਾਰਾਜ ਕਹਿੰਦੇ ਬੜੇ ਸਿੱਖ ਬਣਾਏ, ਬੜੇ ਮਿੱਤਰ ਬਣਾਏ, ਸਾਖਾਵਾਂ ਅੱਗੇ ਉਹਨਾਂ ਦੇ ਜਿਹੜੇ ਮਿੱਤਰ ਬਣੇ, ਬਹੁਤੇ ਕੀਏ, ਬੜਿਆਂ ਨਾਲ ਸੰਬੰਧ ਜੋੜਿਆ ਹੈ, ਸਨੇਹ ਜੋੜਿਆ ਹੈ, ਉਹਨਾਂ ਨੂੰ ਆਪਣੇ ਜਾਣਿਆ ਹੈ, ਹਮਾਇਤੀ ਜਾਣਿਆ ਹੈ। ਕਿਸੋ ਕੀਓ ਨਾ ਮੀਤ, ਕੋਈ ਵੀ ਪ੍ਰਮਾਤਮਾ ਵਰਗਾ ਮਿੱਤਰ ਨਹੀਂ ਬਣਿਆ। ਚਾਲੇ ਥੇ ਹਰ ਮਿਲਨ ਕੋ, ਜੀਵਨ ਜਿਹੜਾ ਹੈ ਨਾ, ਜ਼ਿੰਦਗੀ, ਮਨੁੱਖਾ ਸਰੀਰ, ਇਹ ਮਿਲਿਆ ਪ੍ਰਭੂ ਨੂੰ ਮਿਲਣ ਵਾਸਤੇ। ਗੁਰੂ ਗੋ ਗੁਰੂ ਅਰਜਨ ਦੇਵ ਮਹਾਰਾਜ ਜੀ ਬਚਨ ਕਰਦੇ ਨੇ, ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਇਹ ਮਨੁੱਖਾ ਸਰੀਰ ਪਰਮਾਤਮਾ ਨੂੰ ਮਿਲਣ ਵਾਸਤੇ ਮਿਲਿਆ ਹੈ, ਪਰ ਚਾਲੇ ਥੇ ਹਰ ਮਿਲਣ ਵਾਸਤੇ ਇਸ ਜੀਵਨ ਵਿੱਚ ਜਨਮ ਹੋਇਆ ਤੇ ਤੁਰਿਆ ਮਾਰਗ ਤੇ ਰੱਬ ਨੂੰ ਮਿਲਣਾ ਹੈ, ਰੱਬ ਨੂੰ ਪ੍ਰਾਪਤ ਕਰਨਾ ਹੈ, ਜੀਵਨ ਮੁਕਤ ਹੋਣਾ ਹੈ, ਜੰਮਣ ਮਰਨ ਤੋਂ ਰਹਿਤ ਹੋਣਾ ਹੈ। ਤੇ ਜਿੰਨੇ ਮਿੱਤਰ ਸੰਬੰਧੀ ਸੰਬੰਧੀ ਸੰਸਾਰ ਦੇ ਸਨੇਹਕਾਰੀ, ਉਹਨਾਂ ਨਾਲ ਨਿਉ ਲੱਗ ਗਿਆ, ਵਿੱਚ ਅਟਕ ਗਏ, ਰੁਕ ਗਏ, ਅੜਚਨ ਪੈਦਾ ਹੋ ਗਈ, ਰੁਕਾਵਟ ਪੈਦਾ ਹੋ ਗਈ, ਉਹਨਾਂ ਨੇ ਪਰਮਾਤਮਾ ਤੱਕ ਪਹੁੰਚਣ ਹੀ ਨਹੀਂ ਦਿੱਤਾ, ਉਰੇ ਹੀ ਰੋਕ ਲੈਣਾ ਕੀਤਾ ਹੈ। ਕਬੀਰ ਸਿੱਖ ਸਾਖਾ ਬਹੁਤੇ ਕੀਏ, ਕਿਸੋ ਕੀਓ ਨਾ ਮੀਤ, ਚਾਲੇ ਥੇ ਹਰ ਮਿਲਨ ਕੋ, ਵਿੱਚੈ ਅਟਕਿਓ ਚੀਤ। ਚਿੱਤ ਵਿੱਚੇ ਅਟਕ ਗਿਆ ਹੈ। ਚਿੱਤ ਪੁੱਤਰ ਨੂੰ ਬਾਰ-ਬਾਰ ਚੇਤੇ ਕਰਦਾ। ਅਸੀਂ ਮਿੱਤਰਾਂ ਵਰਗਾ ਵੀ ਸੰਬੰਧ ਨਹੀਂ ਰੱਬ ਨਾਲ ਜੋੜਿਆ, ਗੁਸਤਾਖੀ ਮਾਫ।
ਅਸੀਂ ਪੁੱਤਰਾਂ ਵਰਗਾ ਵੀ ਨਹੀਂ ਜੋੜਿਆ ਸੰਬੰਧ ਮਹਾਰਾਜ ਨਾਲ। ਅਸੀਂ ਦੋਸਤਾਂ ਵਾਲਾ ਵੀ ਨਾਤਾ ਨਹੀਂ ਜੋੜਿਆ ਪਰਮਾਤਮਾ ਨਾਲ। ਬਹੁਤਾਤ ਅੰਦਰ ਕੋਈ ਵਿਰਲੇ ਨੇ ਜਿਨ੍ਹਾਂ ਦਾ ਐਸਾ ਸੰਬੰਧ ਏ। ਅਸੀਂ ਮਾਂ-ਬਾਪ ਵਾਲਾ ਸੰਬੰਧ ਵੀ ਨਹੀਂ ਜੋੜਿਆ ਪਰਮਾਤਮਾ ਨਾਲ। ਸਾਡਾ ਸੰਬੰਧ ਕੀ ਏ? ਜਦੋਂ ਮਤਲਬ ਪ੍ਰੈਸਾਂ ਸੀ, ਮਤਲਬ ਪ੍ਰੈਸ ਸਾਨੂੰ ਮਤਲਬ ਏ ਤੇ ਅਸੀਂ ਆ ਜਾਂਦੇ ਹਾਂ ਤੇ ਧੰਨ ਸਤਿਗੁਰੂ ਤੇਰੀ ਜੈ ਜੈਕਾਰ ਹੋਵੇ। ਜਦੋਂ ਮਤਲਬ ਏ ਫਿਰ ਲੀਕਾਂ ਕੱਢਾਂਗੇ, ਇੱਧਰ ਉੱਧਰ ਭਾਂਡੇ ਮਾਂਜਾਂਗੇ, ਝਾੜੂ ਲਾਵਾਂਗੇ ਔਰ ਬੜੇ ਗੇੜੇ ਛੇੜੇ ਦਿਆਂਗੇ ਵੀ ਮਹਾਰਾਜ ਕਰ ਦਿਓ ਖਾਂ ਕਿਰਪਾ। ਚਲੋ ਮਹਾਰਾਜ ਤਰਸ ਕਰਕੇ ਕਰ ਵੀ ਦਿੰਦੇ। ਤੇ ਜਿੱਦਣ ਉਹ ਸਾਡਾ ਕੰਮ ਪੂਰਾ ਹੋ ਜਾਏ, ਮੁੰਡੇ ਦਾ ਵੀਜ਼ਾ ਲੱਗਣਾ ਹੋਵੇ, ਕੁੜੀ ਦਾ ਵੀਜ਼ਾ ਲੱਗਣਾ ਹੋਵੇ, ਮੁੰਡੇ ਕੁੜੀ ਨੇ ਪੀਆਰ ਹੋਣਾ ਹੋਵੇ, ਉੱਦਣ ਬੜੀਆਂ ਦੇਗਾਂ ਕਰਾਵਾਂਗੇ, ਬੜੇ ਨੱਕ ਗੋਡੇ ਰਗੜਾਂਗੇ, ਦੂਜੀ ਸੰਗਤ ਨੂੰ ਵੀ ਦਸ ਮਿੰਟ ਪਹਿਲਾਂ ਹੀ ਹਾਜ਼ਰੀ ਭਰਾਂਗੇ। ਤੇ ਜਿੱਦਣ ਇਹ ਸਾਰਾ ਕੰਮ ਹੋ ਜਾਏ, ਜਿੱਦਣ ਹਸਪਤਾਲ ਚੋਂ ਕਿਸੇ ਨੂੰ ਦੇਹ ਅਰੋਗਤਾ ਮਿਲ ਜਾਵੇ ਤੇ ਉਹਦੀ ਛੁੱਟੀ ਹੋ ਕੇ ਘਰ ਆ ਜਾਵੇ, ਉਦਣ ਉਹਦੇ ਆਲੇ ਉਦਾਲੇ ਤਾਂ ਬੈਠਣਗੇ, ਰੱਬ ਜਿਹਨੇ ਘਰੇ ਸੁੱਖ ਸ਼ਾਂਤੀ ਨਾਲ ਲਿਆਂਦਾ ਉਹਦੇ ਨਹੀਂ ਬੈਠਦੇ, ਉਹ ਭੁੱਲ ਜਾਂਦਾ। ਅਸੀਂ ਐਸਾ ਪਰਮਾਤਮਾ ਨਾਲ ਸੰਬੰਧ ਹੀ ਨਹੀਂ ਜੋੜਿਆ। ਹੁਣ ਪੁੱਤਰ ਨੂੰ ਯਾਦ ਕਰਨਾ ਹੋਵੇ ਪੁੱਤਰ ਨੂੰ ਤੇ ਵਾਜੇ ਵਜਾਉਣ ਦੀ ਲੋੜ ਪੈਂਦੀ ਹੈ, ਤਬਲੇ ਖੜਕਾਉਣ ਦੀ ਲੋੜ ਪੈਂਦੀ ਹੈ, ਤੜਕੇ ਅਨਾਉਂਸਮੈਂਟ ਕਰਨ ਦੀ ਲੋੜ ਪੈਂਦੀ ਕਿ ਭਾਈ ਉੱਠੋ, ਅੰਮ੍ਰਿਤ ਵੇਲਾ ਹੋ ਗਿਆ ਜੇ, ਆਹ ਟਾਈਮ ਹੋ ਗਿਆ, ਤਰੀਕ ਹੋ ਗਈ ਜੇ, ਤੇ ਮਹਾਰਾਜ ਸਾਹਿਬ ਤਖਤਾਂ ਤੇ ਸੁਭਾਏਮਾਨ ਹੋ ਗਏ ਤੇ ਤੁਸੀਂ ਆ ਜਾਓ। ਕਦੇ ਪੁੱਤਰ ਦੇ ਮਿਲਾਪ ਲਈ, ਪੁੱਤਰ ਲਈ ਆਵਾਜ਼ਾਂ ਮਾਰ ਮਾਰ ਕੇ ਕਿਸੇ ਨੇ ਜਗਾਇਆ ਵੀ ਉੱਠ ਬੱਚੇ ਲਈ? ਉਹਦੇ ਕੋਲ ਆ ਜਾ, ਵਾਜੇ ਵਜਾਏ, ਆਵਾਜ਼ਾਂ ਮਾਰੀਆਂ, ਤਬਲੇ ਖੜਕਾਏ, ਅਨਾਉਂਸਮੈਂਟਾਂ ਕੀਤੀਆਂ, ਹੱਥ ਬੰਨ੍ਹ ਬੰਨ੍ਹ ਕੇ ਕਿਹਾ ਵੀ ਸੰਗਤ 'ਚ ਆਓ, ਤੁਸੀਂ ਆਓ, ਤੁਹਾਡਾ ਪੁੱਤਰ ਤੁਹਾਨੂੰ ਮਿਲੇਗਾ। ਨਹੀਂ, ਸਾਡਾ ਉਸਾ ਵੀ ਪਿਆਰ ਨਹੀਂ ਹੈ। ਅਸੀਂ ਉਦੋਂ ਵੀ ਮਹਾਰਾਜ ਨੂੰ ਪਿੱਛੇ ਕਰਤਾ। ਪੁੱਤਰ ਦਾ ਚੇਤਾ ਆਪੇ ਆਉਂਦਾ ਹੈ, ਭਾਵੇਂ ਬਿਸਤਰ ਤੇ ਪਿਆ ਹੈ ਨਾ, ਤੇ ਜਿੰਨਾ ਮਰਜ਼ੀ ਬਿਮਾਰ ਹੋਵੇ ਤੇ ਆਵਾਜ਼ਾਂ ਮਾਰਦਾ ਮੈਨੂੰ ਫਲਾਨਾ ਮਿਲਾ ਦਿਓ। ਕਿਤੇ ਦੂਰ ਹੋਵੇ ਨਾ ਧੀ ਪੁੱਤਰ ਤੇ ਸਾਰੇ ਕੋਲ ਆਉਣ, ਤੇ ਥੋੜ੍ਹਾ ਜਿਹਾ ਕਿਤੇ ਤਕਲੀਫ ਆਵੇ ਤੇ ਆਵਾਜ਼ਾਂ ਮਾਰਦਾ ਉਹਨੂੰ ਮਿਲਾ ਦਿਓ। ਕਦੇ ਰੱਬ ਨੂੰ ਆਵਾਜ਼ ਮਾਰੀ ਸੀ ਕਿ ਮਹਾਰਾਜ ਦੇ ਦਰਸ਼ਨ ਕਰਾ ਦਿਓ? ਚੇਤਾ ਨਹੀਂ ਆਇਆ। ਪੁੱਤਰ ਕਦੇ ਨਹੀਂ ਭੁੱਲਿਆ, ਉਹਦੇ ਲਈ ਕੋਈ ਵਾਜੇ ਨਹੀਂ ਵਜਾਏ, ਉਹਦੇ ਲਈ ਕੋਈ ਸ਼ਹਿਨਾਈਆਂ ਨਹੀਂ ਵਜਾਈਆਂ, ਉਹਦੇ ਲਈ ਕੋਈ ਅਨਾਉਂਸਮੈਂਟਾਂ ਨਹੀਂ ਕੀਤੀਆਂ, ਕੋਈ ਨਵ ਵਿਸ਼ੇਸ਼ ਨਿਮੰਤਰਣ ਨਹੀਂ ਦਿੱਤੇ ਗਏ। ਆਪੇ ਹੀ ਪੁੱਤਰ ਦੀ ਯਾਦ ਆਉਂਦੀ ਹੈ। ਦੋਸਤ ਮਿੱਤਰ ਨੇ ਸਾਡੇ, ਔਰ ਉਹਨਾਂ ਲਈ ਕਦੇ ਉਹਨਾਂ ਨੂੰ ਯਾਦ ਕਰਵਾਉਣਾ ਪੈਂਦਾ ਹੈ? ਉਹਨਾਂ ਦੀ ਤਾਂ ਇੰਨੀ ਗੜੀ ਪੈਣੀ ਯਾਦ ਵਸੀ ਹੁੰਦੀ ਹੈ ਦੋਸਤਾਂ ਮਿੱਤਰਾਂ ਸੱਜਣਾਂ ਦੀ ਕਿ ਬੰਦਾ ਰਾਤ ਨੂੰ ਜਿੰਨਾ ਮਰਜ਼ੀ ਥੱਕਿਆ ਹੋਵੇ ਨਾ ਤੇ ਫੋਨ ਤੇ ਵੇਖਿਓ ਉਹਦੇ ਗੂਠੇ ਚੱਲਦੇ ਹੋਣਗੇ, ਟੱਚ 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 ਕਰੀ ਜਾਏਗਾ, ਦਵਾ ਦਵ ਉਧਰ ਨੂੰ ਮੈਸੇਜ, ਉਧਰੋਂ ਮੈਸੇਜ, ਇੱਧਰੋਂ ਮੈਸੇਜ, ਉਧਰੋਂ ਮੈਸੇਜ। ਉਹਦੀ ਯਾਦ ਵਾਸਤੇ ਥਕੇਵਾਂ ਨਹੀਂ ਹੋਇਆ ਤੈਨੂੰ? ਉਹਦੇ ਨਾਲ ਮੈਸੇਜ ਕਰਨ ਲਈ ਜਾਂ ਉਹਦੇ ਨਾਲ ਗੱਲਬਾਤ ਕਰਨ ਲਈ ਚੇਤਾ ਕਰਾਉਣਾ ਪਿਆ, ਉਹਦਾ ਚੇਤਾ ਆਪੇ ਆਇਆ, ਉਹਦਾ ਚੇਤਾ ਨਹੀਂ ਭੁੱਲਿਆ। ਤੇ ਜੇ ਕਹੀਏ ਬਈ ਦੋ ਮਿੰਟ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰ ਲਾ, ਯਾਰ ਅੱਜ ਤਾਂ ਥੱਕਿਆ ਬੜਾ ਪਿਆ ਹੈ, ਅੱਜ ਨਹੀਂ ਮਨ ਕਰਦਾ, ਯਾਰ ਕੋਈ ਨਹੀਂ ਕੱਲ੍ਹ ਨੂੰ ਕਰ ਲਾਂ, ਬੜੀ ਥਕਾਵਟ ਹੋਈ ਪਈ ਹੈ। ਇਹਦਾ ਮਤਲਬ ਉਹਦੇ ਲਈ ਤੇਰੇ ਕੋਲ ਟਾਈਮ ਹੈ, ਇਹਦੇ ਲਈ ਨਹੀਂ। ਜਿਹਨੇ ਤੈਨੂੰ ਜੀਵਨ ਦਿੱਤਾ ਹੈ, ਜਿਹਨੇ ਤੈਨੂੰ ਦੋਸਤ ਦਿੱਤਾ ਹੈ, ਜਿਹਨੇ ਤੈਨੂੰ ਪੁੱਤਰ ਦਿੱਤਾ ਹੈ, ਜਿਹਨੇ ਤੈਨੂੰ ਮਾਂ-ਬਾਪ ਦਿੱਤਾ ਹੈ, ਜਿਹਨੇ ਤੈਨੂੰ ਘਰ ਘਾਟ ਦਿੱਤਾ ਹੈ, ਉਹਦੇ ਲਈ ਤੇਰੇ ਕੋਲ ਟਾਈਮ ਨਹੀਂ ਹੈ। ਉਹਨੂੰ ਕੱਲ੍ਹ ਤੇ ਛੱਡਾਂਗੇ। ਉਹਦੇ ਲਈ ਟਾਈਮ ਹੈ, ਉਹਦੇ ਲਈ ਵਾਜੇ ਵਜਾਉਣ ਦੀ, ਅਨਾਉਂਸਮੈਂਟਾਂ ਕਰਨ ਦੀ ਕਦੇ ਲੋੜ ਨਹੀਂ ਪੈਂਦੀ। ਪੁੱਤਰ ਦਾ ਚੇਤਾ ਆਪੇ ਆਉਂਦਾ ਹੈ, ਮਿੱਤਰ ਦਾ, ਦੋਸਤ ਦਾ ਚੇਤਾ ਭੁੱਲਦਾ ਹੀ ਨਹੀਂ, ਮਾਂ-ਬਾਪ ਦਾ ਚੇਤਾ ਭੁੱਲਦਾ ਹੀ ਨਹੀਂ, ਅੰਗ ਸਾਕ ਰਿਸ਼ਤੇਦਾਰਾਂ ਦਾ ਚੇਤਾ ਭੁੱਲਦਾ ਹੀ ਨਹੀਂ। ਰਿਸ਼ਤੇਦਾਰੀ 'ਚ ਹੋਵੇ ਵਿਆਹ ਦਾ, ਮੁੰਡੇ ਦਾ ਹੋਵੇ ਨਸ਼ੋਆ, ਉਹਦੀ ਛਠੀ ਮਨਾਉਣੀ ਹੋਵੇ ਤੇ ਕਦੇ ਭੁੱਲੀਏ? ਤਿੰਨ ਮਹੀਨੇ ਚਾਰ ਪਹਿਲਾਂ ਹੀ ਤਿਆਰੀਆਂ ਤੇ ਲੱਗ ਪੈਂਦੇ ਆਪਾਂ। ਤੇ ਗੁਰੂ ਕਾ ਆਉਣਾ ਹੋਵੇ ਗੁਰਪੁਰਬ, ਗੜੀ ਪੈਣਾ ਸਾਡੇ ਚੇਤੇ ਹੀ ਨਹੀਂ ਰਹਿੰਦਾ। ਕਈ ਵਾਰ ਗੁਰਦੁਆਰੇ ਜਾ ਕੇ ਪੁੱਛੀ ਜਾਂਦੇ ਆ, ਸਜਾਵਟ ਜੀ ਕਾਹਦੀ ਕਰੀ ਜਾਂਦੇ ਹੋ, ਇਹ ਸਜਾਵਟ ਕਾਹਦੇ ਲਈ ਹੋ ਰਹੀ ਹੈ? ਹੱਦ ਹੋ ਗਈ ਹੈ, ਤੈਨੂੰ ਗੁਰੂ ਚੇਤੇ ਨਹੀਂ ਰਿਹਾ, ਗੁਰੂ ਚੇਤੇ ਨਹੀਂ ਰਿਹਾ, ਉਹ ਨਹੀਂ ਸਾਨੂੰ ਚੇਤੇ ਰਿਹਾ। ਆਉਣ ਵਾਲੇ ਸਾਲ ਨੂੰ ਬਰਥਡੇ ਕਿਸੇ ਰਿਸ਼ਤੇਦਾਰ, ਦੋਸਤ, ਮਿੱਤਰ, ਪੁੱਤਰ, ਧੀ ਦਾ ਆਉਣਾ ਹੈ, ਉਹ ਸਾਡੇ ਚਿੱਤ ਵਿੱਚ ਵਸਿਆ ਹੈ। ਗੁਰੂ ਦਾ ਗੁਰਪੁਰਬ ਆਉਣਾ ਹੈ, ਉਹ ਨਹੀਂ ਵਸਿਆ, ਉਹ ਨਹੀਂ ਸਾਡੇ ਚੇਤੇਗਾ। ਗੁਰੂ ਤੋਂ ਦੂਰ ਗਏ ਚੱਲੇ ਆ, ਗੁਰੂ ਨਹੀਂ ਵਸਿਆ। ਜੇ ਗੁਰੂ ਵਸਦਾ, ਇੱਧਰ ਅਟਕ ਗਏ ਆ, ਅਟਕ ਗਏ ਆ ਇੱਧਰ। ਇਹ ਜਿਹੜੀਆਂ ਸਾਰੀਆਂ ਸਹੂਲਤਾਂ ਸੀ ਨਾ, ਮਿਲੀਆਂ ਕਿੱਥੋਂ ਨੇ? ਰੱਬ ਤੋਂ। ਤੇ ਰੱਬ ਤੋਂ ਲੈ ਕੇ ਇਹਨਾਂ ਨਾਲ ਜੁੜ ਗਏ, ਉਹਨੂੰ ਭੁੱਲ ਗਏ ਆ। ਕਬੀਰ ਕਾਮ ਪਰੇ ਹਰ ਸਿਮਰੀਐ, ਮਤਲਬ ਸਾਨੂੰ ਹੋਇਆ ਅਸੀਂ ਗੁਰਦੁਆਰੇ ਆ ਜਾਂਦੇ, ਮੰਦਰ ਮਸਜਿਦ ਆ ਜਾਂਦੇ ਹਾਂ, ਸੇਵਾ ਕਰਦੇ ਹਾਂ, ਬਾਣੀ ਵੀ ਪੜ੍ਹਦੇ ਹਾਂ, ਤੇ ਜਿੱਦਣ ਉਹ ਕੰਮ ਪੂਰਾ ਹੋ ਜਾਏ ਫਿਰ ਨਹੀਂ, ਫਿਰ ਪਤਾ ਨਹੀਂ ਹੁੰਦਾ ਗੁਟਕਾ ਸਾਹਿਬ ਕਿੱਥੇ ਆ, ਗੁਰਦੁਆਰਾ ਕਿੱਥੇ ਆ, ਤੜਕੇ ਉੱਠਣਾ ਹੈ ਕਿ ਨਹੀਂ ਉੱਠਣਾ, ਗੁਰੂ ਘਰ ਜਾਣਾ ਹੈ ਕਿ ਨਹੀਂ ਜਾਣਾ। ਮਹਾਰਾਜ ਕਬੀਰ ਸਾਹਿਬ ਕਹਿੰਦੇ ਐਸਾ ਸਿਮਰੋ ਨਿਤ, ਰੋਜ਼ ਐਸਾ ਕੰਮ ਕਰ, ਰੋਜ਼ ਜਪ, ਰੋਜ਼ ਗੁਰਦੁਆਰੇ ਆ, ਰੋਜ਼ ਸੰਗਤ ਕਰ, ਰੋਜ਼ ਜਿੰਨੀ ਕੁ ਸੇਵਾ ਹੁੰਦੀ ਕਰ, ਰੋਜ਼ ਗੁਰੂ ਨਾਲ ਗੱਲਾਂ ਕਰ। ਤੇ ਜੇ ਰੋਜ਼ ਗੱਲਾਂ ਕਰੇ ਫਿਰ ਅਮਰਾਪੁਰ ਵਾਸਾ ਕਰੋ ਹਰ ਗਿਆ ਬਹੋਰੇ ਬਿਤ, ਤੈਨੂੰ ਘਾਟ ਹੀ ਕਿਸੇ ਗੱਲ ਦੀ ਨਹੀਂ ਰਹਿੰਦੀ। ਉਹਦੇ ਨਾਲ ਨਿੱਤ ਗੱਲਾਂ ਕਰ, ਹਰ ਰੋਜ਼ ਚੇਤਾ ਕਰ। ਰੱਬ ਦਾ ਗੱਲ ਗੱਲ ਤੇ ਚੇਤਾ ਕਰਾਉਣਾ ਪੈਂਦਾ ਹੈ। ਮੈਨੂੰ ਇੱਕ ਸੱਜਣ ਮਿਲਿਆ, ਕਹਿੰਦੇ ਜੀ ਬੇੜਾ ਹੀ ਗਰਕ ਹੋ ਗਿਆ। ਮੈਂ ਕਿਹਾ ਵੀ ਹੱਦ ਹੋ ਗਈ, ਕਿਹਦਾ? ਕਹਿੰਦੇ ਵੀ ਪ੍ਰਚਾਰ ਹੀ ਕੋਈ ਨਹੀਂ ਹੁੰਦਾ। ਮੈਂ ਕਿਹਾ ਬੱਲੇ ਬੱਲੇ ਬੱਲੇ, ਮੈਂ ਕਿਹਾ ਵੀ ਤੇਰੇ ਵਰਗੇ ਸੱਜਣਾ ਦੀ ਮੈਂ ਕਿਹਾ ਭਰਮਾਰ ਚਾਹੀਦੀ, ਕਿਉਂਕਿ ਚੇਤਾ ਕਰਾ ਦਿੰਦੇ। ਮੈਂ ਕਿਹਾ ਪ੍ਰਚਾਰ ਕੌਣ ਕਰੇ? ਕਹਿੰਦਾ ਵੀ ਤੁਸੀਂ ਕਰੋਗੇ, ਅਸੀਂ ਥੋੜਾ ਕਰਾਂਗੇ। ਤੇ ਮੈਂ ਕਿਹਾ ਕਿੰਨੇ ਵਾਰ ਗੁਰਦੁਆਰੇ ਜਾ ਕੇ ਬੈਠਾ ਕਥਾ 'ਚ, ਕਿੰਨੇ ਵਾਰ? ਮੈਂ ਕਿਹਾ ਤੂੰ ਗੁਰਦੁਆਰੇ ਜਾ ਕੇ ਕਥਾ ਛੱਡ, ਤੇਰੇ ਗੀਜੇ ਦੇ ਵਿੱਚ ਫੋਨ ਆ ਤੇ ਇਹਦੇ ਵਿੱਚ ਇੰਨੀ ਕਥਾ, ਇੰਨਾ ਕੀਰਤਨ ਹੈ, ਮੈਨੂੰ ਦੱਸ ਕਿੰਨੇ ਘੰਟੇ ਸੁਣਦਾ ਹੁੰਦਾ ਹੈ? ਫਿਰ ਚੁੱਪ। ਉਹ ਜਿਵੇਂ ਮੂੰਹ ਤੇ ਫੈਵੀਕੁੱਕ ਲਾ ਦਈਏ ਨਾ ਤੇ ਬੁੱਲ ਜੇ ਬੰਦ ਹੋ ਜਾਂਦੇ, ਫਿਰ ਇਹ ਗੱਲ ਹੋ ਜਾਂਦੀ, ਫਿਰ ਜਵਾਬ ਕੋਈ ਨਹੀਂ ਆਉਂਦਾ। ਅਸੀਂ ਦੂਜੇ ਨੂੰ ਰੋਸ ਥੋਪਣਾ ਹੈ, ਦੂਜੇ ਨੂੰ ਝੁਠਲਾਉਣਾ ਹੈ, ਦੂਜੇ ਦੇ ਗਲ ਜੂਲਾ ਪਾਉਣਾ ਹੈ। ਉਹ ਸੱਜਣਾ ਤੂੰ ਕਿੰਨਾ ਕੁ ਸਤ ਸੰਗਤ ਵਿੱਚ ਜਾਣਾ ਹੈ, ਤੇਰੀ ਗੁਰੂ ਨੂੰ ਕੀ ਦੇਣਾ, ਤੂੰ ਕਿੰਨਾ ਕੁ ਨਿਤਨੇਮੀ ਆ, ਕਿੰਨਾ ਕੁ ਪ੍ਰੇਮੀ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੈਨੂੰ ਚੇਤਾ ਆਵੇ ਪਰਮਾਤਮਾ ਦਾ, ਚੇਤਾਈ ਤਾ ਚੇਤ ਸਭਨਾ ਮੈਂ ਸੱਚਾ ਸੋ ਧਨੀ। ਸਾਰਿਆਂ ਵਿੱਚ ਰੱਬ ਵਸਦਾ ਈ। ਤੇ ਉਹ ਪੁੱਤਰ ਨੂੰ ਵੇਖੇ ਤੇ ਕਹੇ ਵਾਹਿਗੁਰੂ ਵਾਹਿਗੁਰੂ। ਪੁੱਤਰ ਨੱਚਦਾ ਟੱਪਦਾ ਹੈ ਨਾ, ਤੇ ਅਸੀਂ ਆਪਾਂ ਖੁਸ਼ ਹੁੰਦੇ ਹਾਂ ਧੀਆਂ ਪੁੱਤਰਾਂ ਨੂੰ, ਨਿੱਕਿਆਂ ਨਿੱਕਿਆਂ ਨੂੰ ਕੌਤਕ ਕਰਦਿਆਂ ਨੂੰ ਵੇਖ ਕੇ, ਤੇ ਉੱਥੇ ਤੂੰ ਕਰ ਵਾਹਿਗੁਰੂ ਸ਼ੁਕਰ ਏ, ਵਾਹਿਗੁਰੂ ਸ਼ੁਕਰ ਏ। ਇਹ ਨੱਚਦਾ ਟੱਪਦਾ ਖੁਸ਼ੀ ਨਾਲ ਖੇਡਦਾ ਹਿਲਦਾ ਜੁਲਦਾ ਤਾਂ ਇਹ ਤੇਰੀ ਕਿਰਪਾ ਆ, ਤੇਰੀ ਕਿਰਪਾ ਆ, ਤੇਰੀ ਦਾਤ ਆ, ਤੇਰੀ ਰਹਿਮਤ ਆ। ਤੈਨੂੰ ਰੱਬ ਚੇਤੇ ਆਵੇ। ਸਿੱਖਾ ਤੇਰੇ ਘਰ ਵਿੱਚ ਖੁਸ਼ੀ ਉਦੋਂ ਹੋਣੀ ਹੈ ਜਦੋਂ ਗੁਰੂ ਦੀ ਨਜ਼ਰ ਹੋਈ। ਮਹਾਰਾਜ ਦੇ ਬਚਨ ਨੇ, ਮੈਂ ਆਪਣੇ ਕੋਲੋਂ ਨਹੀਂ ਕੋਈ ਗੱਲ ਕਹਿੰਦਾ। ਮਹਾਰਾਜ ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਉਹਨੇ ਨਦਰ ਕੀਤੀ ਤੇ ਤਾਂ ਹੀ ਨਦਰ ਉਹਨੇ ਤਾਂ ਕਰਨੀ ਉਹ ਜੇ ਉਹਨੂੰ ਸਮਰਪਿਤ ਹੈ, ਜੇ ਉਹਨੂੰ ਚੇਤੇ ਕਰਨਾ ਹੈ, ਉਹਦਾ ਚਿੰਤਨ ਕਰਨਾ ਹੈ, ਯਾਦ ਕਰਨਾ ਹੈ। ਇਹਨਾਂ ਦੇ ਵਿੱਚ ਅਟਕ ਨਾ, ਰੋਕ ਨਾ, ਪਰਮਾਤਮਾ ਵੱਲ ਨੂੰ ਤੁਰ, ਸਿੱਖਿਆ ਪਰਮਾਤਮਾ ਦੀ ਗ੍ਰਹਿਣ ਕਰ। ਸੰਖੇਪ ਕਰਾਂ, ਮਹਾਰਾਜ ਕਹਿੰਦੇ ਸੋ ਸਿੱਖ ਜਿਹੜਾ ਗੁਰੂ ਨੂੰ ਸਮਰਪਿਤ ਹੈ, ਗੁਰੂ ਵੱਲ ਨੂੰ ਚੱਲ ਪਿਆ ਹੈ, ਇੱਥੋਂ ਤੱਕ ਬਾਕੀ ਵਸਤੂ ਤੱਕ ਹੀ ਆਪਣਾ ਸਰੀਰ ਵੀ ਗੁਰੂ ਦੀ ਰਹਿਮਤ ਮੰਨਦਾ ਹੈ। ਸੋਚ ਫੁਰਨੇ ਵੀ ਕਿ ਮਹਾਰਾਜ ਇਹ ਅੱਛੇ ਫੁਰਨੇ ਤੇਰੇ ਫੁਰਨੇ ਨੇ, ਅੱਛਾ ਹੋ ਰਿਹਾ ਹੈ ਮੇਰੇ ਸਰੀਰ ਤੋਂ, ਤੂੰ ਕਰਾ ਰਿਹਾ ਹੈ, ਮੇਰੇ ਵਿੱਚ ਇੰਨੀ ਤਾਕਤ ਨਹੀਂ, ਮੈਂ ਚੱਲਦਾ ਨਹੀਂ ਤੂੰ ਚਲਾ ਰਿਹਾ ਹੈ, ਮੈਂ ਨਿਤਨੇਮ ਕਰਦਾ ਨਹੀਂ ਤੂੰ ਕਰਾ ਰਿਹਾ ਹੈ, ਮੈਂ ਸੇਵਾ ਕਰਦਾ ਨਹੀਂ ਤੂੰ ਕਰਾ ਰਿਹਾ ਹੈ, ਤੇਰੀ ਕਿਰਪਾ ਹੈ। ਮਹਾਰਾਜ ਕਹਿੰਦੇ ਸਖਾ ਪਿਆਰੇ ਬੰਧਪ ਰਿਸ਼ਤੇਦਾਰ ਹੈ ਭਾਈ, ਉਹ ਰਿਸ਼ਤੇਦਾਰ, ਉਹ ਪਿਆਰੇ ਮਿੱਤਰ, ਉਹ ਪਿਆਰੇ ਸਿੱਖ ਸੰਬੰਧੀ ਨੇ ਕਿਹੜੇ? ਜੇ ਗੁਰ ਕੇ ਭਾਣੇ ਵਿੱਚ ਆਵੇ, ਜਿਹੜਾ ਗੁਰੂ ਦੇ ਹੁਕਮ ਵਿੱਚ ਆ ਗਿਆ ਹੈ, ਗੁਰੂ ਦੇ ਹੁਕਮ ਅਨੁਸਾਰ ਚੱਲਦਾ ਹੈ, ਗੁਰੂ ਦੀ ਆਗਿਆ ਦੇ ਅਨੁਸਾਰ ਚੱਲਦਾ ਹੈ। ਜਿਹੜਾ ਗੁਰੂ ਦੀ ਆਗਿਆ ਦਾ ਉਲੰਘਣ ਕਰੇ, ਹੁਕਮ ਨੂੰ ਮੰਨੇ ਹੀ ਨਾ, ਉਹ ਨਹੀਂ ਮਿੱਤਰ। ਉਹ ਆ ਸੱਜਣ, ਉਹ ਆ ਜਿਹਨੂੰ ਸੁਣ ਕੇ ਵੇਖ ਕੇ ਸਤਿਗੁਰੂ ਚੇਤੇ ਆਵੇ। ਭੈਣ ਭਾਈ ਉਹ ਨੇ ਜਿਨ੍ਹਾਂ ਨੂੰ ਵੇਖ ਕੇ ਰੱਬ ਚੇਤੇ ਆਵੇ। ਤਾਂ ਹੀ ਮਹਾਰਾਜ ਨੇ ਸਾਨੂੰ ਨਾ ਆਪਣੇ ਮਿਲਾਪ ਦਾ ਆਦਾਨ ਪ੍ਰਦਾਨ ਦਿੱਤਾ ਹੈ ਵੀ ਇੱਕ ਦੂਜੇ ਨੂੰ ਫਤਿਹ ਬੁਲਾਵੋ, ਤੁਹਾਨੂੰ ਰੱਬ ਚੇਤੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਵੀ ਵਾਹਿਗੁਰੂ ਦੀ ਤੇ ਖਾਲਸਾ ਜਿਹੜਾ ਸਾਹਮਣੇ ਦਿਸਦਾ ਉਹ ਵੀ ਵਾਹਿਗੁਰੂ ਦਾ। ਦੋ ਵਾਰੀ ਉਹ ਕਹੇ ਤੇ ਦੋ ਵਾਰੀ ਉਹ ਕਹੇ, ਦੋ ਵਾਰੀ ਉਹ ਸੁਣੇ ਤੇ ਦੋ ਵਾਰੀ ਉਹ ਸੁਣੇ। ਵਾਹਿਗੁਰੂ ਸੁਣਿਆ ਵੀ ਜਾਏ, ਵਾਹਿਗੁਰੂ ਜਿਹੜਾ ਹੈ ਜਪਿਆ ਵੀ ਜਾਏ, ਤੇ ਤੈਨੂੰ ਵੇਖ ਕੇ ਉਹਨੂੰ ਵੇਖ ਕੇ ਰੱਬ ਚੇਤੇ ਆਏ, ਉਹਨੂੰ ਤੈਨੂੰ ਵੇਖ ਕੇ ਰੱਬ ਚੇਤੇ ਆਏ। ਇਹੀ ਮਿਲਾਪ ਦਾ ਕਾਰਨ ਹੈ। ਇਹ ਤੋਂ ਪਹਿਲਾਂ ਇੱਕ ਨਾਅਰਾ ਸੀ ਸਤਿਗੁਰਾਂ ਨੇ, ਸਤ ਕਰਤਾਰ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਰਹੇ, ਪਰ ਆਦਾਨ ਪ੍ਰਦਾਨ ਸੰਸਾਰ ਦਾ ਸੀ ਸਤ ਸ੍ਰੀ ਅਕਾਲ, ਸਭ ਤੋਂ ਸ਼ਰੋਮਣੀ ਅਕਾਲ, ਜਿਹਦੇ ਤੇ ਮੌਤ ਸਮਾਂ ਪ੍ਰਭਾਵ ਨਹੀਂ ਪਾ ਸਕਦਾ। ਜਿਹੜਾ ਆਮ ਲੋਕਾਈ ਦਾ ਸੀ ਨਾ ਬੋਲ, ਸਤਿ ਸ੍ਰੀ ਅਕਾਲ। ਜੈਕਾਰਾ ਵੀ ਜਿਹੜਾ ਹੈ ਨਾ ਸਾਡਾ, ਉਹ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਉਹਦੇ ਬੋਲ ਨੇ। ਤੇ ਸਮਝ ਲੈਣਾ ਵੀ ਹੁਣ ਆਪਾਂ ਕੀ ਬੋਲਦੇ ਆ, ਅੱਧੇ ਤਾਂ ਘਾਲੋ ਹੀ ਬੋਲਦੇ ਆ, ਘਾਲੋ ਹੀ। ਤੇ ਆ ਜਿਹੜਾ ਆਦਾਨ ਪ੍ਰਦਾਨ ਸੀ ਨਾ ਸੰਸਾਰ ਦੇ ਜੀਵਾਂ ਦਾ, ਉਹ ਸੀ ਸਤਿ ਸ੍ਰੀ ਅਕਾਲ।
ਤੇ ਆ ਹੁਣ ਤਾਂ ਜਿਵੇਂ ਜਿਵੇਂ ਯੁੱਗ ਪੜ੍ਹਦਾ ਹੈ, ਇਹਦਾ ਪਤਾ ਹੀ ਨਹੀਂ ਕਿੱਧਰ ਨੂੰ ਚੱਲ ਪਿਆ ਤੇ ਕੀ ਕਰਦਾ। ਹੁਣ ਸ਼ਿਸ਼ਰੀ ਕਾਲ ਹੀ ਆ ਗਈ ਹੈ, ਇਹ ਪਤਾ ਨਹੀਂ ਕਿਹੜੀ ਡਿਕਸ਼ਨਰੀ ਦਾ ਸ਼ਬਦ ਲੈਣ ਦਾ ਪੜ੍ਹੇ ਲਿਖਿਆ ਨੇ। ਆ ਮੈਂ ਵੀ ਜਾਣਾ, ਤੁਸੀਂ ਵੀ ਜਾਂਦੇ ਰਹਿੰਦੇ ਹੋ, ਬੱਚੇ ਮਿਲਦੇ ਆ, ਕਈ ਵਾਰ ਕਾਲਜਾਂ 'ਚ ਲੈਕਚਰ ਦੇਣ ਜਾਣਾ ਪੈਂਦਾ, ਕਈ ਹੋਰ ਥਾਵਾਂ ਤੇ ਜਾਣਾ। ਮੈਂ ਕਹਿੰਦੀ ਬਾਬਾ ਜੀ ਸ਼ਿਸ਼ਰੀ ਕਾਲ, ਵੀ ਹੱਦ ਹੋ ਗਈ ਹੈ, ਕਿਸੇ ਮੈਂ ਡਿਕਸ਼ਨਰੀ 'ਚ ਨਹੀਂ ਪੜ੍ਹਿਆ ਵੀ ਇਹ ਕਿਹੜੀ ਸ਼ਿਸ਼ਰੀ ਕਾਲ ਕਿਹੜੀ ਆ ਗਈ ਹੈ ਬਈ। ਪੂਰਾ ਤਾਂ ਬੋਲ, ਰੱਬ ਦਾ ਨਾਂ ਚੇਤੇ ਆ ਜੇ, ਸਤਿ ਸ੍ਰੀ ਅਕਾਲ। ਹੁਣ ਪੜ੍ਹਿਆ ਲਿਖਿਆ ਨੇ, ਸਾਡੇ ਪੁਰਖਾਂ ਨੇ ਨਾ ਸਾਨੂੰ ਰੱਬ ਵਾਲੇ ਸ਼ਬਦ ਦਿੱਤੇ ਸੀ, ਹੈਂ, ਮਾਰਨਿੰਗ ਗੁੱਡ ਤੇ ਗੁੱਡ ਮਾਰਨਿੰਗ, ਇਹ ਪਤਾ ਨਹੀਂ ਕਿੱਧਰ ਨੂੰ ਅਸੀਂ ਲੈ ਕੇ ਤੁਰ ਪਏ ਹਾਂ। ਰੱਬ ਵਾਲੀ ਗੱਲ ਨੂੰ ਲਿਆਈਏ ਫੇਰ ਹੀ ਪਾਰ ਉਤਰ। ਮਤਲਬ ਕੀ ਏ? ਤੂੰ ਮਿਲੇ ਤੈਨੂੰ ਰੱਬ ਚੇਤੇ ਆਵੇ, ਰੱਬ ਦਾ ਨਾਮ ਸੁਣਾਵੇ, ਰੱਬ ਸੁਣੇ, ਰੱਬ ਬੋਲੇ, ਚੇਤੇ ਰਹੇ। ਅਸੀਂ ਪੂਰੇ ਸ਼ਬਦਾਂ ਦਾ ਇਸਤੇਮਾਲ ਹੀ ਕਰਨਾ ਹਟ ਗਏ ਔਰ ਹੋਰ ਹੀ ਲੱਗ ਪਏ। ਹੁਣ ਤਾਂ ਮਾਂ ਬਾਪ ਲਈ ਵੀ ਹੋਰ ਹੀ ਸ਼ਬਦ ਚੱਲ ਪਏ। ਖੈਰ ਇੱਧਰ ਨੂੰ ਮੈਂ ਨਾ ਜਾਵਾਂ। ਮਹਾਰਾਜ ਕਹਿੰਦੇ ਮਿੱਤਰ, ਦੋਸਤ, ਸੱਜਣ ਉਹੀ ਜਿਹੜੇ ਗੁਰੂ ਦੀ ਆਗਿਆ ਵਿੱਚ ਆਉਂਦੇ, ਗੁਰ ਕਹਿਆ ਸਾਕਾਰ ਕਮਾਵੋ, ਉਹ ਕਰਦੇ ਨੇ। ਮਹਾਰਾਜ ਕਹਿੰਦੇ ਗੁਰਮੁਖ ਨਾਮ ਦਾਨ ਇਸ਼ਨਾਨ। ਔਰ ਗੁਰਮੁਖ ਜਿਹੜਾ ਹੈ ਗੁਰੂ ਨੂੰ ਮੁੱਖ ਰੱਖਦਾ ਹੈ, ਗੁਰੂ ਦੀ ਸਿੱਖਿਆ ਤੇ ਚੱਲਦਾ ਹੈ ਤੇ ਉਹ ਨਾਮ ਜਪਦਾ ਹੈ, ਜਪੇ ਨਾਮ ਦਾ ਵੀ ਦੂਜਿਆਂ ਨੂੰ ਜਪਾਉਂਦਾ, ਦਾਨ ਕਰਦਾ ਹੈ, ਕਿਰਤ ਬਿਰਤ ਵਿੱਚੋਂ ਵੀ, ਇਸ਼ਨਾਨ ਬਾਹਰੋਂ ਵੀ ਕਰਕੇ ਚੌਂਕੜਾ ਲਾ ਕੇ ਗੁਰੂ ਕੋਲ ਬਹਿੰਦਾ, ਗੁਰੂ ਕਾ ਦੀਦਾਰ ਕਰਦਾ ਹੈ, ਅੰਤਰ ਆਤਮੇ ਨਾਮ ਇਸ਼ਨਾਨ ਕਰਦਾ ਹੈ। ਫਿਰ ਅੰਦਰ ਮਨ ਦਾ ਇਸ਼ਨਾਨ ਨਾਮ ਨਾਲ ਕਰਦਾ। ਅੰਤਰਗਤ ਤੀਰਥ ਮਲ ਨਾਓ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੇ ਰੰਗ। ਜਿਹੜਾ ਨਾਮ ਜਪਣਾ ਅੰਦਰ ਦੀ ਮੈਲ ਧੋਣੀ ਹੈ, ਬਾਹਰੋਂ ਇਸ਼ਨਾਨ ਕਰਦੇ ਆ, ਐਨ ਇੱਕ ਐਨਰਜੀ ਮਿਲਦੀ ਹੈ, ਸਾਵਧਾਨੀ ਮਿਲਦੀ ਹੈ। ਮਹਾਰਾਜ ਕਹਿੰਦੇ ਉਹ ਰਿਸ਼ਤੇਦਾਰੀ, ਉਹ ਸੱਜਣ ਏ ਜਿਹਨੂੰ ਮਿਲ ਕੇ ਰੱਬ ਚੇਤੇ ਆਵੇ, ਤੇ ਜਿਹਨੂੰ ਮਿਲ ਕੇ ਕੂੜ ਕਬਾੜ ਸੰਸਾਰ ਦੇ ਬਦਫੈਲੀਆਂ ਚੇਤੇ ਆਉਣੀਆਂ, ਉਹਨਾਂ ਦਾ ਸੰਗ ਨਾ ਕਰੀ, ਬੇੜਾ ਗਰਕ ਹੋ ਜਾਂਦਾ ਏ। ਉਹ ਨਾ ਆਪ ਪਹੁੰਚੇ ਔਰ ਨਾ ਉਹਨਾਂ ਨੇ ਤੈਨੂੰ ਪਹੁੰਚਣ ਦੇਣਾ ਏ। ਗੁਰੂ ਦੀ ਆਗਿਆ ਦੇ ਅਨੁਸਾਰ ਚੱਲ, ਜਿਵੇਂ ਤੇਰੇ ਗੁਰੂ ਨੇ ਮਾਨ ਮਰਜ਼ਾਦਾ ਤੈਨੂੰ ਦਿੱਤੀ ਆ ਨਾ, ਉਹਦੇ ਮੁਤੱਲਕ ਚੱਲਣਾ ਕਰੇਗਾ ਤੇ ਤਾਂ ਜਾ ਕੇ ਤੇਰੇ ਜੀਵਨ ਦੀ ਸਫਲਤਾ ਹੋਣੀ ਓ, ਨਹੀਂ ਤੇ ਪੱਲੇ ਕੁਝ ਨਹੀਂ ਓ ਪੈਣਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਸਿੱਖਿਆ ਗੁਰਮਤ ਦੀ ਹੈ, ਗੁਰੂ ਦੀ ਹੈ। ਗੁਰੂ ਦੀ ਸਿੱਖਿਆ ਦੇ ਮੁਤੱਲਕ ਜੀਵਨ ਜਿਉ, ਤੇ ਜਦ ਜੀਵਨ ਜਿਉਏਗਾ ਤੇਰਾ ਆਇਆ ਹੋਇਆ ਸਫਲਾ ਹੋਏਗਾ। ਮਹਾਰਾਜ ਕਹਿੰਦੇ ਆ ਉਹਦੇ ਹੁਕਮ ਦੇ ਅੰਦਰ ਰਹਿ, ਚੱਲ, ਤਾਂ ਹੋਣਾ ਹੀ ਸਭੋ ਕੁਝ। ਹੁਕਮੀ ਹੋਵਣ ਆਕਾਰ, ਹੁਕਮ ਨ ਕਹਿਆ ਜਾਈ। ਹੁਕਮੀ ਹੋਵਣ ਜੀਅ, ਹੁਕਮ ਮਿਲੇ ਵਡਿਆਈ। ਹੁਕਮੀ ਉਤਮ ਨੀਚ, ਹੁਕਮ ਲੇਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ, ਸਭ ਕੋ ਪੁੱਤਰ ਧੀਆਂ ਧਨ ਦੌਲਤ ਸ਼ੋਹਰਤ ਪੀਰ ਪੈਗੰਬਰ ਔਲੀਏ ਅਵਤਾਰ, ਤੂੰ ਰੱਬ ਦੇ ਹੁਕਮ ਵਿੱਚ ਆ, ਉਹਦੇ ਭਾਣੇ ਵਿੱਚ ਆ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੇ ਜੇ ਬੁੱਝੈ ਤਾਂ ਹਉਮੈ ਕਹੇ ਨ ਕੋਏ। ਹਉਮੈ ਕੀ ਆ? ਮੇਰੇ ਕਰਕੇ ਕਰ, ਮੇਰਾ ਪਰਿਵਾਰ ਮੈਂ ਕਰਤਾ। ਬੰਦੇ ਨੇ ਆਪਣੇ ਘਰੇ ਤਾਂ ਮੈਂ ਮੈਂ ਕਰਨੀ ਏ। ਸਾਡੇ ਸਰੀਰਾਂ ਨੂੰ, ਸਾਡੇ ਪਰਿਵਾਰਾਂ ਨੂੰ, ਸਾਡੇ ਕਾਰੋਬਾਰਾਂ ਨੂੰ ਰੱਬ ਪਿਆ ਚਲਾਉਂਦਾ ਹੈ, ਸੰਸਾਰ ਨੂੰ ਹੀ ਨਿਰੰਕਾਰ ਚਲਾਉਂਦਾ ਹੈ। ਤੇ ਮਨੁੱਖ ਦੀ ਮੇਰੇ ਵਰਗੇ ਦੀ ਇੰਨੇ ਹਉਮੈ ਵੱਧ ਜਾਂਦੀ, ਜੇ ਮੈਂ ਨਾ ਨਾ ਗੁਰਦੁਆਰੇ ਮੰਦਰ ਮਸਜਿਦ ਜਾਵਾਂ, ਇਹ ਤਾਂ ਭਾਂਡੇ ਮੂਧੇ ਮਾਰ ਦੇਣ, ਇਹ ਤਾਂ ਵਿਦਿਆਲਾ ਚਲਾਈ ਮੈਂ ਫਿਰਦਾ, ਇਹਦਾ ਗੁਰਦੁਆਰਾ ਚਲਾਈ ਮੈਂ ਫਿਰਦਾ, ਇਹਦਾ ਧਾਰਮਿਕ ਸਮਾਗਮ ਕਰਾਉਣਾ, ਜੇ ਮੈਂ ਨਾ ਨਾ ਹੁੰਦਾ ਤੇ ਇਹਨਾਂ ਤੋਂ ਤਾਂ ਸੌਰਨਾ ਹੀ ਨਹੀਂ ਸੀ। ਉਹ ਤੂੰ ਰੱਬ ਦੇ ਕਾਰਜਾਂ ਤੇ ਰੱਬ ਦੇ ਘਰ ਤੇ ਹੀ ਹਉਮੈ ਕੀਤੀ ਬੈਠਾ ਹੈ। ਤੈਨੂੰ ਤਾਂ ਆਪਣੇ ਸਾਹਾਂ ਦਾ ਹੀ ਨਹੀਂ ਪਤਾ, ਤੂੰ ਆਪਣੀ ਮਰਜ਼ੀ ਨਾਲ ਦੋ ਸਾਹ ਹੀ ਨਹੀਂ ਲੈ ਸਕਦਾ, ਹੋਰ ਤਾਂ ਪਰੇ ਦੀ ਗੱਲ ਏ। ਇਹ ਜਿਹਨੂੰ ਹੁਕਮ ਰੱਬ ਦਾ ਸਮਝ ਆ ਗਿਆ, ਸਿੱਖਿਆ ਸਮਝ ਆ ਗਈ, ਅੰਦਰ ਉਤਰੀ, ਹਉਮੈ ਕਹੇ ਨਾ ਕੋਏ। ਉਹ ਮੈਂ ਮੈਂ ਛੱਡ ਦਿੰਦਾ ਹੈ, ਹਉ ਹਉ ਛੱਡ ਦਿੰਦਾ ਹੈ। ਜਦੋਂ ਤਿਆਗਦਾ ਹੈ, ਫਿਰ ਇੱਥੇ ਆਉਂਦੀ ਏ ਤੂੰ, ਇਹ ਵੀ ਤੂੰ ਕਰਤਾ, ਇਹ ਵੀ ਤੂੰ ਕਰੇਂਗਾ, ਤੂੰ ਹੀ ਕਰਤਾ ਆ। ਤੇ ਮਹਾਰਾਜ ਕਬੀਰ ਸਾਹਿਬ ਵੀ ਕਹਿੰਦੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਮਹਾਰਾਜ ਫੇਰ ਜਿੱਧਰ ਨੂੰ ਨਜ਼ਰ ਮਾਰਨਾ ਹੈ, ਪਲਕਾਂ ਉਠਾ ਕੇ ਉਧਰੇ ਤੂੰ ਹੀ ਨਜ਼ਰ ਆਣਾ ਹੈ, ਦੂਜਾ ਕੋਈ ਨਜ਼ਰ ਨਹੀਂ ਆਂਦਾ। ਮਹਾਰਾਜ ਕਹਿੰਦੇ ਆਪਣੇ ਭਾਣੇ ਜੋ ਚੱਲੇ ਭਾਈ, ਆਪਣੇ ਹੁਕਮ ਵਿੱਚ ਜਿਹੜਾ ਚੱਲਦਾ ਹੈ ਸੰਸਾਰ ਵਿੱਚ, ਕਿ ਮੈਂ ਨਹੀਂ ਰੱਬ ਦੇ ਹੁਕਮ 'ਚ ਨਹੀਂ, ਮੇਰਾ ਤਾਂ ਆਪਣਾ ਹੀ ਹੁਕਮ।